SNews 21 ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਹਰੀਹਰ ਰੋਹੀ ਮੰਦਿਰ ਸ਼ਿਵਾਲਾ ਪੱਟੀ ਵਿਖੇ ਔਰ ਉੱਥੇ ਬਾਬਾ ਜੀ ਆਨੰਦਗਿਰੀ ਜੀ ਮਹਾਰਾਜ ਵੱਲੋਂ ਸ਼ਿਵਰਾਤਰੀ ਦੇ ਸਬੰਧ ਵਿੱਚ ਵੱਡੇ ਸਮਾਗਮ ਕਰਵਾਏ ਜਾ ਰਹੇ। ਇਸੇ ਸਬੰਧ ਦੇ ਵਿੱਚ ਜਿਹੜਾ ਆ ਪੱਟੀ ਸਿਟੀ ਪੁਲਿਸ ਵੱਲੋਂ ਵੀ ਜਿਹੜੇ ਆ ਕਿ ਸੁਰੱਖਿਆ ਦੇ ਪ੍ਰਬੰਧ ਕੀਤੇ ਜਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਅੱਜ ਇੱਥੇ ਪਹੁੰਚੇ ਜੇ ਸ਼ਿਵਰਾਤਰੀ ਦੇ ਪ੍ਰਬੰਧਾਂ ਦੇ ਦੇਖ ਰੇਖ ਦੇ ਲਈ, ਕੀ ਕਹਿਣਾ ਚਾਹੋਗੇ ਇੱਥੇ ਔਰ ਕਿੱਦਾਂ ਦੇ ਪ੍ਰਬੰਧ ਸਾਰੇ ਕੀਤੇ ਜਾ ਰਹੇ?
ਬਹੁਤ ਵਧੀਆ ਪ੍ਰਬੰਧ ਇੱਥੇ ਕੀਤੇ ਗਏ ਆ। ਆਪਣੇ ਮੁਲਾਜ਼ਮ ਜਿਹੜੇ ਕਿ ਰਾਤ ਦਿਨ ਪੀਸੀਆਰ, ਵੈਸੇ ਵੀ ਥਾਣੇ ਵੱਲੋਂ ਜਿਹੜੇ ਵੱਖਰੇ ਵੱਖਰੇ ਤਰ੍ਹਾਂ ਦੇ ਜਿਹੜੀ ਡਿਊਟੀਆਂ ਲਗਾਈਆਂ ਗਈਆਂ, ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਤੇ ਬਹੁਤ ਵਧੀਆ ਇੱਥੇ ਪ੍ਰਬੰਧ ਕੀਤੇ ਗਏ ਆ। ਮਹਾਰਾਜ ਨੂੰ ਮਿਲੇ, ਇਹਨਾਂ ਨੂੰ ਸਾਰਾ ਪੁੱਛਿਆ ਵੀ ਕੋਈ ਵੀ ਸਾਡੇ ਲਈ ਜਦੋਂ ਵੀ ਕੋਈ ਸੇਵਾ, ਅਸੀਂ ਹਾਜ਼ਰ ਹੈਗੇ ਆ ਜੀ।
ਕੱਲ ਸਰ 26 ਜਨਵਰੀ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ ਸਰ?
26 ਜਨਵਰੀ ਦੇ ਮਤਲਬ ਬਹੁਤ ਵਧੀਆ, ਉੱਥੇ 26 ਜਨਵਰੀ ਦੇ ਵੀ ਸਾਰੀਆਂ ਡਿਊਟੀਆਂ ਲੱਗੀਆਂ ਜੀ। ਆਲਰੇਡੀ ਆਪਣੇ ਜੀਓ ਸਾਹਿਬ ਦੀਆਂ, ਐਸਐਚਓ ਦੀਆਂ ਡਿਊਟੀਆਂ ਲੱਗੀਆਂ, ਬਾਕੀ ਨਾਕੇ ਵਗੈਰਾ, ਨਾਈਟ ਨਾਕੇ ਲੱਗਦੇ ਆ, ਦਿਨੇ ਨਾਕੇ ਲੱਗਦੇ ਆ ਤੇ ਬਿਲਕੁਲ ਸੁਰੱਖਿਆ ਦੇ ਪ੍ਰਬੰਧ ਜਿਹੜੇ ਬਾਗਮ ਐਸਐਸਪੀ ਸਾਹਿਬ ਜਿਹੜੇ ਕਿ ਵਧੀਆ ਤਰੀਕੇ ਦੇ ਨਾਲ ਕੀਤੇ ਜਾ ਰਹੇ।
ਜੀ, ਧੰਨਵਾਦ ਜੀ।